ਦੁਨੀਆ ਦੇ ਉਸ ਵਿਆਹ ਬਾਰੇ ਗੱਲ ਕਰਨ ਲੱਗੇ ਹਾਂ ਅੱਜ, ਜਿਸ ਨੂੰ ਬਿਆਨ ਕਰਨਾ ਸਿਰਫ ਇਹ ਵੀਡੀਓ ਦੇ ਵੱਸ ਨਹੀਂ, ਫਿਰ ਵੀ ਕੋਸ਼ਿਸ਼ ਕਰਦੇ ਹਾਂ।
ਸਰੂਪ ਵਿੱਚ ਵੇਖ ਲੈ, ਮੈਂ ਆ ਮੁੜਿਆ ਤੇ।
ਦੇਖੋ ਵੀ ਇੰਨੀਆਂ ਇੰਨੀਆਂ ਵੱਡੀਆਂ ਮੋਟੀਆਂ ਦੀਵਾਰਾਂ, ਮੈਂ ਨਾ ਥੰਮ੍ਹ ਹੀ ਬਣਾਏ ਪਏ ਆ। ਤੇ ਅੱਜ ਜ਼ਮਾਨਾ ਜਿਹੜਾ ਵਾ ਜ਼ਿਆਦੀ ਬਚਤ ਦਾ ਵਾ ਤੇ ਆਪਾਂ 4-4 ਇੰਚੀ ਜਿਹੜੀਆਂ ਉਹ ਕੰਧਾਂ ਕਰਨ ਲੱਗ ਪਏ ਆ। ਪਰ ਵੇਖ ਲਓ ਵੀ ਏਡੇ ਏਡੇ ਵੱਡੇ ਥੰਮ੍ਹ ਉਸ ਸਮੇਂ ਦੇ ਵਿੱਚ ਉਹ ਕਰਦੇ ਹੁੰਦੇ ਸੀ ਜਿਹੜੇ ਰਾਜੇ ਮਹਾਰਾਜੇ ਹੁੰਦੇ ਸੀ। ਤੇ ਬੋਹੜ ਦੇ ਵਿੱਚ ਹੀ ਦੇਖੋ ਕਿ ਇੱਕ ਚੀਜ਼ ਤੁਹਾਨੂੰ ਦਿਸੇਗੀ, ਬੜੀ ਕਮਾਲ ਦੀ ਗੱਲ ਆ ਜੀ। ਸੋ ਆਹ ਦੇਖੋ, ਇਹ ਆ ਖਜੂਰ ਦਾ ਦਰਖਤ। ਸੋ ਬੋਹੜ ਦੇ ਵਿੱਚ ਖਜੂਰ ਦਾ ਦਰਖਤ, ਸੋ ਇਹ ਬੋਹੜ ਦੇ ਉੱਪਰ ਹੀ ਉੱਗਿਆ ਜੀ। ਸੋ ਇਹਦਾ ਥੱਲੇ ਕਿਤੇ ਵੀ ਤਣਾ ਨਹੀਂ ਹੈਗਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਅੱਜ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਬੜੀ ਵੱਡੀ ਅੱਜ ਗੱਲ ਤੁਹਾਨੂੰ ਦੱਸਾਂਗੇ ਇੱਥੇ, ਤੁਸੀਂ ਹੈਰਾਨ ਰਹਿ ਜਾਓਗੇ। ਉਸ ਸਮੇਂ ਦੁਨੀਆ ਦਾ ਸਭ ਤੋਂ ਮਹਿੰਗਾ ਵਿਆਹ ਇੱਥੇ ਹੋਇਆ ਸੀਗਾ। ਸੋ ਵਿਆਹ ਦਾ ਆਪਾਂ ਸਾਰਾ ਹਾਲੇ ਵੀ ਜਿਹੜਾ ਪ੍ਰਬੰਧ ਜਿਵੇਂ ਬਣਿਆ ਸੀ, ਉਹ ਸਾਰਾ ਤੁਹਾਨੂੰ ਦਿਖਾਵਾਂਗੇ ਕਿ ਇੱਥੇ ਵਿਆਹ ਦਾ ਪ੍ਰਬੰਧ ਕਿਵੇਂ ਕੀਤਾ ਗਿਆ ਸੀਗਾ। ਅੱਜ ਕੱਲ੍ਹ ਤੇ ਆਪਾਂ ਪੈਲਸਾਂ ਦੇ ਵਿੱਚ 2 ਘੰਟੇ ਜਾਂ 3 ਘੰਟੇ ਦਾ ਵਿਆਹ ਵੇਖਦੇ ਹਾਂ, ਪਰ ਇੱਥੇ 1 ਸਾਲ ਪਹਿਲਾਂ ਵਿਆਹ ਦੀਆਂ ਤਿਆਰੀਆਂ ਹੋ ਚੁੱਕੀਆਂ ਸਨ। ਸੋ ਸਾਲ 2 ਸਾਲ ਪਹਿਲਾਂ ਇੱਥੋਂ ਵਿਆਹ ਦੀਆਂ ਤਿਆਰੀਆਂ ਸ਼ੁਰੂ ਕੀਤੀਆਂ ਗਈਆਂ ਸਨ। ਸੋ ਕਿੰਨੀ ਉਸ ਸਮੇਂ ਵਿਆਹ ਦੇ ਉੱਪਰ ਲਾਗਤ ਲੱਗੀ ਆ। ਸਭ ਤੋਂ ਦੁਨੀਆ ਤੋਂ ਮਹਿੰਗਾ ਵਿਆਹ ਇਸ ਸਥਾਨ ਤੇ ਹੋਇਆ ਵਾ, ਬਾਬਾ ਸ਼ਾਮ ਸਿੰਘ ਅਟਾਰੀ ਜੀ ਦੇ ਪਿੰਡ ਆਏ ਹਾਂ ਅਟਾਰੀ ਵਿਖੇ।
ਇਹ ਵਿਆਹ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਧੀ, ਜੋ ਕਿ ਸੰਨ 1837 ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਨਾਲ ਹੋਇਆ ਸੀ। ਕਿਹਾ ਜਾਂਦਾ ਹੈ ਕਿ ਇਸ ਵਿਆਹ ਵਿੱਚ ਇੰਨਾ ਇਕੱਠ ਸੀ ਕਿ ਬਰਾਤੀਆਂ ਦੇ ਨਹਾਉਣ ਵਾਸਤੇ ਇਹ ਤਲਾਅ ਬਣਾਉਣਾ ਪਿਆ। ਇਸ ਵਿਆਹ ਨੂੰ ਅੱਜ ਤਕਰੀਬਨ 187 ਸਾਲ ਹੋ ਗਏ ਹਨ। ਉਸ ਸਮੇਂ ਵਿਆਹ ਤੇ ਪੂਰੇ 15 ਲੱਖ ਰੁਪਈਏ ਲੱਗੇ ਸਨ। ਸਰਦਾਰ ਸ਼ਾਮ ਸਿੰਘ ਅਟਾਰੀ ਦੀ ਪੁੱਤਰੀ ਬੀਬੀ ਨਾਨਕੀ ਅਤੇ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਦਾ ਉਸ ਸਮੇਂ ਦਾ ਸਭ ਤੋਂ ਮਹਿੰਗਾ ਵਿਆਹ ਸੀ। ਪਰ ਇਸ ਵਿਆਹ ਤੋਂ 1 ਸਾਲ ਪਹਿਲਾਂ ਮਿਸਤਰੀ ਲਗਾ ਦਿੱਤੇ ਸਨ। ਇਹ ਤਲਾਅ ਪੂਰਾ ਚੂਨੇ ਦਾ ਬਣਿਆ ਹੋਇਆ ਹੈ, ਸੀਮੈਂਟ ਦਾ ਨਹੀਂ, ਚੂਨੇ ਦਾ ਬਣਿਆ ਹੋਇਆ। ਜਿਹੜਾ ਚੂਨਾ ਹੁੰਦਾ ਏ, ਸੀਮੈਂਟ ਦੇ ਨਾਲੋਂ ਕਿਤੇ ਜ਼ਿਆਦਾ ਤਾਕਤਵਰ ਹੁੰਦਾ ਏ। ਤਾਂ ਹੀ 200 ਸਾਲ ਦੇ ਕਰੀਬ ਸਮਾਂ ਹੋ ਗਿਆ ਤੇ ਇਹ ਤਲਾਅ ਬਿਲਕੁਲ ਉਵੇਂ ਦਾ ਉਵੇਂ ਬਣਿਆ ਹੋਇਆ। ਤੇ ਇਸ ਜਗ੍ਹਾ ਤੋਂ ਪਾਣੀ ਇਸ ਤਲਾਅ ਦੇ ਵਿੱਚ ਭਰਿਆ ਜਾਂਦਾ ਸੀਗਾ। ਸੋ ਜਿਹੜੇ ਨੇੜਲੇ ਹੁਣ ਪਿੰਡ ਦੇ ਵਿੱਚ ਘਰ ਬਣ ਗਏ ਨੇ, ਸੋ ਉਸ ਸਮੇਂ ਇੱਥੇ ਖੇਤ ਹੁੰਦੇ ਸਨ ਤੇ ਖੇਤਾਂ ਨੂੰ ਇੱਕ ਸੂਆ ਵਗਦਾ ਹੁੰਦਾ ਸੀ।
ਤੇ ਸੂਏ ਦੇ ਵਿੱਚੋਂ ਇੱਕ ਸਾਫ਼ ਪਾਣੀ ਆਉਂਦਾ ਹੁੰਦਾ ਸੀਗਾ। ਸੋ ਸੂਏ ਦੇ ਵਿੱਚੋਂ ਇਸ ਨੂੰ ਲੈ ਕੇ ਪਾਣੀ ਇੱਥੋਂ ਦਿੱਤਾ ਜਾਂਦਾ ਸੀ। ਸੋ ਇਹ ਬਰਾਤੀਆਂ ਦੇ ਨਹਾਉਣ ਵਾਸਤੇ ਇਹ ਤਲਾਬ ਬਣਾਇਆ ਗਿਆ ਸੀਗਾ। ਸਰਦਾਰ ਸ਼ਾਮ ਸਿੰਘ ਅਟਾਰੀ ਹੋਣਾਂ ਦਾ ਪਰਿਵਾਰ ਵੀ ਬਹੁਤ ਵੱਡਾ ਸੀ। ਇਹ ਸਿੱਧੂ ਗੋਤ ਨਾਲ ਸੰਬੰਧ ਰੱਖਦੇ ਸਨ। ਸਿੱਧੂ ਗੋਤ ਸੀ ਇਹਨਾਂ ਦੀ। ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਇਹਨਾਂ ਦੇ ਕੋਲੇ 3 ਲੱਖ ਤੋਂ ਵੱਧ ਸਾਲਾਨਾ ਆਮਦਨ ਵਾਲੀ ਜ਼ਮੀਨ ਹੁੰਦੀ ਸੀ। ਸਭ ਤੋਂ ਪਹਿਲਾਂ ਸਰਦਾਰ ਗੌਹਰ ਸਿੰਘ ਤੇ ਗੌਹਰ ਸਿੰਘ ਦਾ ਪੁੱਤਰ ਨਿਹਾਲ ਸਿੰਘ ਸੀ। ਨਿਹਾਲ ਸਿੰਘ ਦਾ ਪੁੱਤਰ ਸਰਦਾਰ ਸ਼ਾਮ ਸਿੰਘ ਅਟਾਰੀ ਤੇ ਸ਼ਾਮ ਸਿੰਘ ਅਟਾਰੀ ਦਾ ਪੁੱਤਰ ਕਾਹਨ ਸਿੰਘ ਸੀਗਾ। ਸੋ ਸਰਦਾਰ ਸ਼ਾਮ ਸਿੰਘ ਅਟਾਰੀ ਨੇ ਆਪਣੀ ਧੀ ਨੂੰ ਦਾਜ ਦੇ ਵਿੱਚ 101 ਹਾਥੀ, 101 ਊਠ, 101 ਗਾਈਆਂ ਤੇ 121 ਮੱਝਾਂ ਦਿੱਤੀਆਂ ਸਨ ਤੇ ਹੋਰ ਵੀ ਬਹੁਤ ਜ਼ਿਆਦਾ ਬਰਾਤੀਆਂ ਨੂੰ ਕੀਮਤੀ ਦੁਸ਼ਾਲੇ ਦਿੱਤੇ ਸਨ।
ਬਾਬਾ ਸ਼ਾਮ ਸਿੰਘ ਅਟਾਰੀ ਜੀ ਦਾ ਜਿਹੜੇ ਮਹਿਲ ਆ, ਉਹ ਵੀ ਇੱਥੇ ਹੈਗੇ ਆ। ਆਪਾਂ ਦੂਜੀ ਵੀਡੀਓ 'ਚ ਗੱਲ ਕਰਾਂਗੇ ਉਹਦੇ ਬਾਰੇ, ਦੂਜੀ ਵੀਡੀਓ 'ਚ ਤੁਹਾਨੂੰ ਜ਼ਰੂਰ ਉਹ ਮਹਿਲ ਵੀ ਦਿਖਾਵਾਂਗੇ। ਜਿਹੜੀਆਂ ਸਮਾਧਾਂ ਬਣੀਆਂ ਵਾ ਬਾਬਾ ਸ਼ਾਮ ਸਿੰਘ ਅਟਾਰੀ ਜੀ ਦੀ ਅਤੇ ਉਹਨਾਂ ਦੇ ਪਿਤਾ ਜੀ ਦੀ ਵੀ ਸਮਾਧ ਬਣੀ ਆ, ਜਿਹੜੀ ਆਪਾਂ ਤੁਹਾਨੂੰ ਅੱਜ ਵੀਡੀਓ 'ਚ ਦਿਖਾਵਾਂਗੇ।
ਸੋ ਮਹਾਰਾਜਾ ਰਣਜੀਤ ਸਿੰਘ ਜੀ ਹੋਣਾਂ ਨੇ ਜਦੋਂ ਬਰਾਤ ਲੈ ਕੇ ਲਾਹੌਰ ਤੋਂ ਅਟਾਰੀ ਆਉਣਾ ਸੀ ਤਾਂ ਉਹਨਾਂ ਨੇ ਲਾਹੌਰ ਤੋਂ ਬਰਾਤ ਨਹੀਂ ਸੀ ਚੜ੍ਹਾਈ, ਉਹਨਾਂ ਨੇ ਬਰਾਤ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਚੜ੍ਹਾਈ ਸੀਗੀ, ਮੱਥਾ ਟੇਕ ਕੇ ਸ਼੍ਰੀ ਦਰਬਾਰ ਸਾਹਿਬ। ਕਹਿੰਦੇ ਬਰਾਤ ਦੇ ਉੱਪਰੋਂ ਲੋਕਾਂ ਵੱਲੋਂ ਫੁੱਲਾਂ ਦੀ ਵਰਖਾ ਕੀਤੀ ਗਈ ਅਤੇ ਬਰਾਤ ਵੱਲੋਂ ਚਾਂਦੀ ਦੀਆਂ ਮੋਹਰਾਂ ਸੁੱਟੀਆਂ ਗਈਆਂ। ਬਹੁਤ ਵੱਡੀਆਂ ਵੱਡੀਆਂ ਪੰਡਾਂ ਬੰਨ੍ਹ ਕੇ ਲਿਆਈ ਸੀ ਬਰਾਤ ਚਾਂਦੀ ਦੀਆਂ। ਸੋ ਇੰਨਾ ਧੂਮ-ਧਾਮ ਨਾਲ ਵਿਆਹ ਹੋਇਆ ਸੀਗਾ। ਇਸ ਵਿਆਹ ਵਿੱਚ ਬਹੁਤ ਵੱਡੀਆਂ ਵੱਡੀਆਂ ਰਿਆਸਤਾਂ ਪਹੁੰਚੀਆਂ, ਜਿਸ ਵਿੱਚ ਫਰੀਦਕੋਟ ਦੀ ਰਿਆਸਤ, ਨਾਭਾ ਰਿਆਸਤ ਤੇ ਹੋਰ ਵੀ ਵਿਸ਼ਵ ਦੇ ਬਹੁਤ ਵੱਡੇ ਘਰਾਣੇ, ਰਾਜੇ ਅਤੇ ਮਹਾਰਾਜੇ ਇਸ ਸਥਾਨ ਤੇ ਪਹੁੰਚੇ ਸਨ।
ਬੜੀ ਸੋਹਣੀ ਜਗ੍ਹਾ ਇੱਥੇ ਆ ਕਿ ਕਈ ਆਪਣੇ ਵੀਰ ਭਰਾ ਜਿਹੜੇ ਆ ਬਾਬਾ ਸ਼ਾਮ ਸਿੰਘ ਅਟਾਰੀ ਜੀ ਦੇ ਸਥਾਨਾਂ ਦੇ ਉੱਪਰ ਦਰਸ਼ਨ ਕਰਨ ਦਿੱਤੇ ਅਤੇ ਫੋਟੋ ਸ਼ੂਟ ਕਰਨ ਵੀ ਆਉਂਦੇ ਆ। ਸੋ ਦੋ ਵੀਰ ਆਏ ਆ ਘਰਿੰਡੇ ਤੋਂ, ਆਪਣੇ ਕੋਲ ਫੋਟੋ ਸ਼ੂਟ ਕਰਨ ਵਾਸਤੇ ਇੱਥੇ ਆਏ ਸੀਗੇ। ਸੋ ਵੀਰ ਜੀ ਕਹਿੰਦੇ ਕਿ ਆਪਾਂ ਚੈਨਲ ਤੁਹਾਡਾ ਦੇਖਦੇ ਆ। ਰਿਕੁਐਸਟ ਕਰਨੀ ਆ ਸਾਰਿਆਂ ਨੂੰ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ। ਸੋ ਮਿਲੋ ਆਪਣੇ ਵੀਰ ਜੀ ਨੂੰ।
ਹੈਲੋ ਵੀਰ ਜੀ, ਸਾਰੇ ਜਾਣੇ ਵੀਰ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਕਮੈਂਟ, ਸ਼ੇਅਰ ਕਰੋ ਸਾਰੇ ਜਾਣੇ। ਹਾਂਜੀ, ਆ ਸ਼ਾਮ ਸਿੰਘ ਅਟਾਰੀ ਤੇ ਆਏ ਆ ਵੀਰ ਆ ਵੀਡੀਓ ਬਣਾਉਣ। ਹਾਂਜੀ।
ਇੱਥੇ ਇੱਕ ਅਜਾਇਬ ਘਰ ਵੀ ਬਣਿਆ ਵਾ, ਸੋ ਆਪਾਂ ਅੰਦਰ ਚੱਲ ਕੇ ਦਰਸ਼ਨ ਕਰਾਂਗੇ। ਇੱਥੇ ਇੱਕ ਅੱਜ ਦਿੱਲੀ ਤੋਂ ਕੁਝ ਸੰਗਤ ਆਈ ਆ, ਆਪਾਂ ਉਹਨਾਂ ਨਾਲ ਮਿਲਦੇ ਹਾਂ।
ਹਾਂਜੀ, ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਦਿੱਲੀ ਤੋਂ ਆਈ ਹੈ ਜੀ ਬਾਬਾ ਸ਼ਾਮ ਸਿੰਘ ਅਟਾਰੀ ਜੀ ਦੇ ਸਥਾਨਾਂ ਤੇ ਦਰਸ਼ਨ ਕਰਨ ਵਾਸਤੇ। ਤੇ ਸੋ ਦਰਸ਼ਨ ਹੋ ਗਏ ਜੀ?
ਹਾਂਜੀ।
ਅੱਛਾ, ਠੀਕ ਹੈ, ਠੀਕ ਹੈ ਜੀ। ਤੇ ਇਤਿਹਾਸ ਬਾਰੇ ਜਾਣੂ ਹੋਏ ਬਾਬਾ ਜੀ ਤੋਂ?
ਹੋ ਗਏ।
ਹੋ ਗਏ ਨੇ ਜੀ?
ਤੇ ਇੱਕ ਮਰਾਸੀ ਆਇਆ ਵੀ ਸਾਨੂੰ ਕੀ ਕਹਿੰਦੇ ਹੋ? ਤੇ ਕਿਸੇ ਨੂੰ ਗੱਲ ਆਈ।
ਸੋ ਇਹ ਜਿਹੜਾ ਭਾਰਤੀ ਸੈਨਾ ਦਾ ਟੈਂਕ ਆ ਨਾ, ਇਹ ਜਿਹੜੇ ਕੈਪਟਨ ਅਮਰਿੰਦਰ ਸਿੰਘ ਸੀਗੇ, ਮਾਣਯੋਗ ਮੁੱਖ ਮੰਤਰੀ ਪੰਜਾਬ ਦੇ, ਸੋ ਉਹਨਾਂ ਨੇ ਬਾਬਾ ਸ਼ਾਮ ਸਿੰਘ ਅਟਾਰੀ ਜੀ ਦੇ 172ਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਕੀਤਾ ਇਹ ਟੈਂਕ। ਆਹ ਟੈਂਕ ਦੇ ਸ਼ੌਕਰ ਵੇਖੋ ਤੁਸੀਂ, ਟੈਂਕ ਨੂੰ ਸ਼ੌਕਰ ਕਿੱਡੇ ਮਜ਼ਬੂਤ ਲੱਗੇ ਆ। ਇਹ ਹੁੰਦੇ ਟੈਂਕ ਦੇ ਸ਼ੌਕਰ। ਸੋ ਇਹ ਜਿਹੜੀ ਬੇਰੀ ਆ, ਇਹ ਦੱਸਦੇ ਆ ਕਿ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦੀ ਬੇਰੀ ਆ। ਸੋ ਅੱਜ ਇਹ ਵੀ ਵਿਚਾਰੀ ਬੜੀ ਬਿਰਧ ਹੋ ਚੁੱਕੀ ਆ, ਪੁਰਾਤਨ ਹੋ ਚੁੱਕੀ ਆ ਨਾ, ਬਿਰਧ ਹੋ ਚੁੱਕੀ ਆ, ਪਰ ਹੈ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦੀ ਬੇਰੀ।
ਜਨਰਲ ਸ਼ਾਮ ਸਿੰਘ ਅਟਾਰੀ। ਅਟਾਰੀ। ਆਹ ਸਾਰੇ ਅੰਸ਼ ਅੰਸ਼ ਆ, ਵੀ ਅੰਸ਼ ਅੰਸ਼।
ਕੀ ਨਾਮ ਹੈ?
ਸਰਦਾਰ ਹਰਵਿੰਦਰ ਸਿੰਘ।
ਸਰਦਾਰ ਹਰਵਿੰਦਰ ਸਿੰਘ। ਤੇ ਬਾਬਾ ਸ਼ਾਮ ਸਿੰਘ ਅਟਾਰੀ।
ਅਟਾਰੀ ਅੰਸ਼ ਅੰਸ਼। ਸਰਦਾਰ ਕੁਲਦੀਪ ਸਿੰਘ।
ਅੱਛਾ ਜੀ।
ਸਰਦਾਰ ਹਰਜੀਤ ਸਿੰਘ, ਸਵਰਗੀ ਸਰਦਾਰ ਹਰਜੀਤ ਸਿੰਘ।
ਠੀਕ ਹੈ ਜੀ। ਹੁਣ ਇਹਨਾਂ ਦੇ ਵਿੱਚੋਂ
ਇਹ ਦਿੱਲੀ ਰਹਿੰਦੇ ਆ।
ਇਹ ਦਿੱਲੀ ਰਹਿੰਦੇ ਆ?
ਦਿੱਲੀ ਰਹਿੰਦੇ ਆ।
ਅੱਛਾ, ਦਿੱਲੀ।
ਮਹਾਰਾਜਾ ਰਣਜੀਤ ਸਿੰਘ ਨਿਮਾਣੇ ਸਿੱਖ ਸੀ।
ਹਾਂਜੀ, ਹਾਂਜੀ।
ਦਰਬਾਰ ਸਾਹਿਬ ਜਿੰਨਾ ਵੀ ਸੋਨਾ ਲਾਇਆ ਹੈ, ਇਹ ਮਹਾਰਾਜਾ ਰਣਜੀਤ ਸਿੰਘ ਨੇ ਲਾਇਆ। ਸਿਹਰਾ ਉਹਨਾਂ ਦਾ, ਕਈ ਬਾਲਟੀ ਜਿਹੜਾ ਵੀ ਉਹਨਾਂ ਦਾ ਹੀ, ਮਤਲਬ ਜਿਹਨੂੰ ਜਲੇਊ ਆਖਿਆ ਜਾਂਦਾ ਹੈ।
ਹਾਂਜੀ, ਹਾਂਜੀ।
ਅੱਜ ਵੀ ਮੌਜੂਦ ਆ। ਇਹ ਪੂਰੇ ਪੰਜਾਬ ਦੇ ਰਾਜੇ ਹੈ। ਉਸ ਟਾਈਮ ਦੇ ਪੂਰੇ ਪੰਜਾਬ ਦੇ ਰਾਜੇ ਹੈ, ਰਾਜੇ।
ਇਹ ਪਰਿਵਾਰ ਸਾਰਾ ਕਿਹਦਾ ਵਾ?
ਸ਼ਾਮ ਸਿੰਘ ਅਟਾਰੀ ਦੇ ਰਾਜੇ ਹੈ ਸਾਰੇ।
ਅੱਛਾ, ਇਹ ਰਾਜੇ ਸੀ ਇੱਥੇ ਆਏ ਜੀ?
ਰਾਜੇ ਉਸ ਹਾਂਜੀ, ਹਾਂਜੀ, ਸਾਰੇ ਰਾਜੇ ਹੈ।
ਇਹ ਆਏ ਸੀ, ਇਹ ਵਿਆਹ ਤੇ ਆਏ ਸੀ?
ਹਾਂਜੀ, ਵਿਆਹ ਤੇ।
ਅੱਛਾ, ਇਹ ਸਾਰਾ ਪਰਿਵਾਰ ਹੈ।
ਸਿੱਧੂ ਪਰਿਵਾਰ।
ਠੀਕ ਹੈ, ਠੀਕ ਹੈ। ਇਹ ਸਾਰਾ ਸਿੱਧੂ ਪਰਿਵਾਰ ਸੀਗਾ। ਇਹ ਉਸ ਸਮੇਂ ਦੀ ਫੋਟੋ ਆ?
ਹਾਂਜੀ, ਹਾਂਜੀ। ਤਸਵੀਰ ਉਸ ਟਾਈਮ ਦੀ ਹੈ। ਮਹਾਰਾਣੀ ਜਿੰਦ ਕੌਰ।
ਮਹਾਰਾਣੀ ਜਿੰਦ ਕੌਰ ਜੀ।
ਹਾਂਜੀ, ਮਹਾਰਾਜਾ ਰਣਜੀਤ ਸਿੰਘ ਦੀ ਵਾਈਫ।
ਹਾਂਜੀ, ਮਹਾਰਾਜਾ ਰਣਜੀਤ ਸਿੰਘ।
ਇਹ ਬੀਬੀ ਨਾਨਕੀ, ਤਿੰਨ ਨਾਨਕੀਆਂ ਹੋਈ ਹੈ, ਤੀਜੀ ਨਾਨਕੀ ਹੈ ਸ਼ਾਮ ਸਿੰਘ ਅਟਾਰੀ ਵਾਲੀ ਲੜਕੀ ਹੈ।
ਬਾਬਾ ਸ਼ਾਮ ਸਿੰਘ ਅਟਾਰੀ ਦੀ ਲੜਕੀ।
ਲੜਕੀ ਹੈ, ਜਿਹਦਾ 1837, 7 ਮਾਰਚ ਨੂੰ ਹੋਇਆ ਸੀ। ਉਸ ਟਾਈਮ 15 ਲੱਖ ਰੁਪਏ ਲੱਗਾ ਸੀ। ਹਾਂਜੀ, ਉਹ 6 ਮਹੀਨੇ ਜੰਜ ਰੁਕੀ ਸੀ। ਹਰੇਕ ਨੂੰ ਇੱਕ ਮੋਹਰ ਦਿੰਦੇ ਸੀ। ਉਹਨਾਂ ਨੇ ਇੱਕ ਮਰਾਸੀ ਨੂੰ ਘੜਾ ਭਰ ਕੇ ਮੋਹਰਾਂ ਦਾ ਦਿੱਤਾ ਸੀ।
ਅੱਛਾ ਜੀ।
ਜੰਗ ਕਿੰਨਾ ਚਿਰ ਰਹੀ ਇੱਥੇ?
6 ਮਹੀਨੇ। ਲਾਹੌਰ ਤੋਂ ਆਉਂਦੇ ਸੀ, ਜਾਂਦੇ ਸੀ।
ਅੱਛਾ, ਲਾਹੌਰ ਤੋਂ ਆਉਂਦੇ ਜਾਂਦੇ ਸੀ। ਕੰਵਰ ਇਹਨਾਂ ਨਾਲ ਵਿਆਹ ਹੋਇਆ ਸੀ?
ਨੌ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ।
ਇਹ ਮਹਾਰਾਜਾ ਰਣਜੀਤ ਸਿੰਘ।
ਇਹ ਸਭਰਾਂ ਦੀ ਲੜਾਈ ਦਾ।
ਇਹ ਸਭਰਾਂ ਦੀ ਲੜਾਈ ਸੀ।
ਸ਼ਾਮ ਸਿੰਘ ਅਟਾਰੀ ਵਾਲਾ।
ਇਹ ਇਸ ਲੜਾਈ 'ਚ ਸ਼ਹੀਦ ਹੋਏ ਸੀ।
ਹਾਂਜੀ, ਹਾਂਜੀ। 1846। ਬੇਰੀ ਉਸ ਟਾਈਮ ਦੀ ਪੁਰਾਤਨ ਆ। ਇਹ ਕਰੀਬਨ 200-250 ਸਾਲ ਹੋ ਗਿਆ ਬੇਰੀ ਨੂੰ।
ਇਹ ਬਾਬਾ ਸ਼ਾਮ ਸਿੰਘ ਅਟਾਰੀ ਦੇ ਵੇਲੇ ਦੀ?
ਉਸ ਵੇਲੇ ਦੀ ਆ। ਖੂਹ ਵੀ ਉਸ ਵੇਲੇ ਦਾ। ਇਹ ਪੁਰਾਤਨ ਖੂਹ ਆ, ਪੁਰਾਤਨ ਹੀ ਬੋਹੜ ਆ।
ਠੀਕ ਹੈ ਜੀ।
ਪੁਰਾਤਨ ਹੀ ਬੋਹੜ ਉਸ ਟਾਈਮ, ਉਸ ਵੇਲੇ ਦਾ।
ਪੁਰਾਤਨ ਬੋਹੜ ਹੈ। ਪੁਰਾਤਨ। ਤੇ ਬਾਬਾ, ਆਹ ਕੀ ਬਣਿਆ ਜੀ?
ਇਹ ਗੜਵਈ ਸੀ ਇਹਨਾਂ ਦਾ।
ਗੜਵਈ ਸੀਗੀ?
ਗੜਵਈ, ਗੜਵਈ।
ਬਾਬਾ ਸ਼ਾਮ ਸਿੰਘ ਅਟਾਰੀ ਜੀ ਦਾ ਜਿਹੜਾ ਗੜਵਈ ਸੀ।
ਗੜਵਈ ਸੀ, ਉਹ ਵੀ ਹੈ।
ਤੇ ਉਹਦੀ ਸਮਾਧ ਬਣੀ ਹੈ ਜੀ।
ਹਾਂਜੀ। ਸਾਹਮਣੇ ਸਰਦਾਰ ਨਿਹਾਲ ਸਿੰਘ ਦੀ ਸਮਾਧ।
ਹਾਂਜੀ।
ਸਰਦਾਰ ਨਿਹਾਲ ਸਿੰਘ ਇਹਨਾਂ ਦੇ ਪਿਤਾ ਜੀ ਸਮਾਧ।
ਉਹ ਸਾਹਮਣੇ ਜਿਹੜੀ ਆ।
ਪਿਤਾ ਜੀ।
ਨਿਹਾਲ ਸਿੰਘ, ਬਾਬਾ ਸ਼ਾਮ ਸਿੰਘ ਜੀ ਦੇ, ਬਾਬਾ ਸ਼ਾਮ ਸਿੰਘ ਅਟਾਰੀ ਜੀ ਦੇ ਪਿਤਾ ਜੀ।
ਇੱਕ ਵਾਰੀ ਮਹਾਰਾਜਾ ਰਣਜੀਤ ਸਿੰਘ ਬਿਮਾਰ ਹੋਏ ਸੀ।
ਹਾਂਜੀ।
ਜਦੋਂ ਬਿਮਾਰ ਹੋਏ ਤੇ ਉਹਨਾਂ ਨੂੰ ਚੇਚਕ ਨਿਕਲੀ ਸੀ। ਚੇਚਕ ਨਿਕਲੀ ਤੇ ਉਹਨਾਂ ਨੇ ਕਿਹਾ ਵੀ ਮਹਾਰਾਜਾ ਰਣਜੀਤ ਸਿੰਘ ਨੇ, ਸਰਦਾਰ ਨਿਹਾਲ ਸਿੰਘ ਨੇ ਕਿਹਾ ਕਿ ਇਹਦੀ ਬਿਮਾਰੀ ਮੈਨੂੰ ਲੱਗ ਜਾਏ, ਅਰਦਾਸਾਂ ਕੀਤਾ ਤੇ ਉਹਨਾਂ ਦੀ ਬਿਮਾਰੀ ਠੀਕ ਹੋ ਗਈ। ਉਹਨਾਂ ਤੰਦਰੁਸਤੀ ਦਾ ਇਸ਼ਨਾਨ ਕੀਤਾ, ਤੰਦਰੁਸਤੀ ਦਾ ਇਸ਼ਨਾਨ ਕਰਕੇ ਕੀਤਾ ਤੇ ਉਹ ਆਪ ਚਲਾਣਾ ਕਰਕੇ, ਸਰਦਾਰ ਨਿਹਾਲ ਸਿੰਘ ਚਲਾਣਾ ਕਰਕੇ ਮਹਾਰਾਜਾ ਰਣਜੀਤ ਸਿੰਘ ਠੀਕ ਹੋ ਗਏ ਸੀ। ਇਹਨਾਂ ਸਰਦਾਰ ਕਾਹਨ ਸਿੰਘ ਸਪੁੱਤਰ ਸਰਦਾਰ ਸ਼ਾਮ ਸਿੰਘ, 1873, ਇਹਨਾਂ ਨੇ ਅਗਨੀ ਭੇਟਾ ਕੀਤੀ ਸੀ ਇਹਨਾਂ।
ਅੱਛਾ, ਅਗਨੀ ਭੇਟਾ।
ਚਿਤਾ ਦੇ ਅਗਨੀ ਭੇਟਾ ਕੀਤੀ ਸੀ ਇਹਨਾਂ ਨੇ।
ਠੀਕ ਹੈ, ਠੀਕ ਹੈ ਜੀ। ਤੇ ਆਹ ਜਿਹੜੀ
ਇਹ ਵੀ ਇਹ ਨੂੰਹ ਦੀ ਹੈ ਜੀ।
ਬਾਬਾ ਸ਼ਾਮ ਸਿੰਘ ਅਟਾਰੀ ਜੀ ਦੀ ਨੂੰਹ ਦੀ?
ਨੂੰਹ ਦੀ, ਨੂੰਹ ਦੀ।
ਕਿਲੋ ਹਰੀ ਮਿਰਚ 40 ਰੁਪਏ ਕਿਲੋ, ਅਦਰਕ 40 ਦਾ ਅੱਧਾ ਕਿਲੋ, ਹਰੀ ਮਿਰਚ 40 ਰੁਪਏ ਕਿਲੋ।